ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D five channel Punjabi, ਮੈਂ ਹਾਂ ਵਿਵੇਕ ਸ਼ਰਮਾ। ਵੱਡੀ ਖਬਰ ਮੁਕਤਸਰ ਤੋਂ ਹੈ, ਜਿੱਥੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਵੱਡਾ ਇਕੱਠ ਹੋਇਆ। ਇਸ ਵਿੱਚ ਅਨੇਕਾਂ ਸਿੱਖ ਜਥੇਬੰਦੀਆਂ ਦੇ ਆਗੂ ਸ਼ਾਮਲ ਹੋਏ। ਇਸ ਦੌਰਾਨ ਬੁਲਾਰਿਆਂ ਨੇ ਦੋਸ਼ ਲਾਇਆ ਕਿ ਗਿਣੀ ਮਿੱਥੀ ਸਾਜ਼ਿਸ਼ ਅਧੀਨ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਬੁਲਾਰਿਆਂ ਨੇ ਦੋਸ਼ ਲਾਇਆ ਕਿ ਬਾਦਲ ਪਰਿਵਾਰ ਨੂੰ ਬਚਾਉਣ ਲਈ ਕੁਝ ਲੋਕ ਸਾਜ਼ਿਸ਼ ਤਹਿਤ ਅਜਿਹੀਆਂ ਘਿਨਾਉਣੀਆਂ ਹਰਕਤਾਂ ਕਰ ਰਹੇ ਨੇ, ਜਿਸ ਨੂੰ ਸੰਗਤ ਬਰਦਾਸ਼ਤ ਨਹੀਂ ਕਰੇਗੀ।
ਹਰਪ੍ਰੀਤ ਸਿੰਘ ਦੇ ਨਾਲ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਕੁਰਦਾ ਕਿਰਦਾਰ ਕੁਸ਼ੀ ਹੋ ਰਹੀ ਆ, ਹਰ ਕੌਮ ਦਾ ਬੱਚਾ ਬੱਚਾ ਇਸ ਗੱਲ ਦਾ ਦੁੱਖ ਮਨਾਉਂਦਾ। ਤਾਂ ਅਸੀਂ ਇਸੇ ਗੱਲ ਨੂੰ ਸੁਣ ਕੇ ਸੋਸ਼ਲ ਮੀਡੀਆ ਤੇ ਮੇਰੇ ਨਾਲ ਐਡਵੋਕੇਟ ਅਵਤਾਰ ਸਿੰਘ ਜੀ ਕਲੇਰ ਸਾਹਿਬ ਨੇ, ਇਹ ਸਾਚ ਸਾਬਕਾ ਸੂਚਨਾ ਕਮਿਸ਼ਨਰ ਅਤੇ ਸਰਦਾਰ ਦਿਲਬਾਗ ਸਿੰਘ ਸੀਨੀਅਰ ਅਕਾਲੀ ਲੀਡਰ ਰਿਹਾ ਸੀ ਔਰ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਬਣਾਇਆ ਸੀ ਤੇ ਅੱਜ ਉਹ ਪਾਰਟੀ ਵੀ ਖਤਮ ਕਰਨ ਤੇ ਤੁਲੇ ਹੋਏ ਇਹ, ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਖਤਮ ਕਰਨ ਤੇ ਇਹ ਤੁਲਿਆ ਹੋਈ ਇਹ ਜੁੰਡਲੀ, ਬਾਦਲ ਜੁੰਡਲੀ, ਇਹ ਕੰਪਨੀ ਬਣ ਗਈ ਇਹਨਾਂ ਦੀ। ਇਹ ਕੰਪਨੀ ਨੇ ਸਿੱਖ ਕੌਮ ਦਾ ਵੱਡਾ ਨੁਕਸਾਨ ਕਰ ਰਹੀ ਆ। ਤੇ ਇੱਥੋਂ ਤੱਕ ਵੀ ਪਤਾ ਲੱਗਾ ਅੱਜ ਖਾਸ ਕਰਕੇ ਸੂਤਰਾਂ ਤੋਂ ਕਿ ਇਹ ਤਿੰਨੇ ਜਥੇਦਾਰ ਸਾਹਿਬਾਨਾਂ ਨੂੰ ਸਟੈਪ ਡਾਊਨ ਕਰਨ ਲੱਗੇ ਆ, ਨਵੇਂ ਜਥੇਦਾਰ ਥਾਪ ਕੇ, ਤੇ ਇਹਨਾਂ ਨੇ ਆਪਣੇ ਹੱਕ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਖਿਲਾਫ ਹੁਕਮ ਹੋਏ ਆ, ਹਾਲਾਂਕਿ ਬਹੁਤ ਵੱਡੀ ਸਜ਼ਾ ਲੱਗਣੀ ਚਾਹੀਦੀ ਸੀਗੀ, ਜਿਹੜਾ ਤੇ ਇਹਨਾਂ ਨੂੰ ਸੂਟ ਲੱਗ ਕਰਦੀ ਸੀਗੀ ਉਹ ਤੇ ਇਹਨਾਂ ਨੇ ਕਰ ਲਈ ਉੱਥੇ ਅੱਖਾਂ ਮੀਟ ਕੇ, ਜਿੱਦਾਂ ਕਬੂਤਰ ਅੱਖਾਂ ਮੀਟਦਾ ਹੁੰਦਾ ਬਿੱਲੀ ਵੱਲ ਦੇਖ ਕੇ ਅੱਖਾਂ ਮੀਟ ਕੇ, ਉਹ ਤਾਂ ਪੂਰੀ ਕਰ ਲਈ ਆ, ਤੇ ਜਿਹੜਾ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਉਹ ਮੰਨਣ ਨੂੰ ਤਿਆਰ ਨਹੀਂ।
ਸੋ ਜਿਹੜਾ ਅੱਜ ਇਕੱਠ ਜਥੇਦਾਰ ਭਾਈ ਹਰਪ੍ਰੀਤ ਸਿੰਘ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਸੀ, ਉਹਨਾਂ ਦੇ ਸਬੰਧ ਵਿੱਚ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਉਹਦੇ ਸਬੰਧ 'ਚ ਹੋਇਆ ਸੀ। ਔਰ ਜਿਹੜੀ ਸੰਗਤ ਸੀ ਉਹ ਸਿਰਫ ਇਲਾਕੇ ਦੀ ਆਮ ਮੁਹਾਰੀ ਸੀ, ਕਿਸੇ ਨੂੰ ਇੱਕ ਤੋਂ ਦੂਜੇ ਨੂੰ ਵੀ ਮੈਸੇਜ ਨਹੀਂ ਲਾਇਆ ਗਿਆ। ਸੋ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਆਏ ਨੇ। ਸੋ ਜੇ ਮੈਂ ਗੱਲ ਕਰਾਂ ਤੇ ਸਾਡੀ ਜਿਹੜੀ ਅੱਜ ਕੌਮ ਹੈ, ਇਹ ਕੌਮ ਦਾ ਨੁਕਸਾਨ ਕਿਹਨੇ ਕੀਤਾ? ਇਹ ਸਿਰਫ ਇੱਕ ਬਾਦਲ ਪਰਿਵਾਰ, ਬਾਦਲ ਟਰੇਡਿੰਗ ਕੰਪਨੀ ਨੇ ਕੀਤਾ। ਦੇਖੋ, ਸਾਡੇ ਹੁਣ ਜਥੇਦਾਰ ਜਿਹੜੇ ਹੈਗੇ ਨੇ ਭਾਈ ਇੱਥੇ ਸਮਾਣੇ, ਜਿਹੜੇ ਫੌਜੀ ਸਾਹਿਬ ਉੱਥੇ ਬੈਠੇ ਨੇ ਟਾਵਰ ਤੇ, ਅੱਜ ਦੋ ਮਹੀਨਿਆਂ ਤੋਂ ਪਲੱਸ ਉਹਨਾਂ ਨੂੰ ਹੋ ਗਏ। ਉਹ ਕਾਹਦੇ ਲਈ ਬੈਠੇ ਨੇ? ਉਹ ਬੈਠੇ ਨੇ ਗੁਰੂ ਸਾਹਿਬ ਦੀ ਜਿਹੜੀ ਹੋਈਆਂ ਬੇਅਦਬੀਆਂ ਤੇ ਤੇ ਗੁਰੂ ਦੇ ਸਤਿਕਾਰ ਲਈ ਕਾਨੂੰਨ ਬਣਾਉਣ ਵਜੋਂ। ਪਰ ਕੀ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਉਹ ਚੇਤਾ ਨਹੀਂ ਹੈਗਾ ਕਿ ਕੋਈ ਸਿੰਘ ਜਿਹੜਾ ਹੈਗਾ ਤਿੰਨ ਸੌ ਫੁੱਟ ਤੇ ਬੈਠਾ ਹੈ ਤੇ ਅਸੀਂ ਜਾ ਕੇ ਉੱਥੇ ਬੈਠੀਏ ਔਰ ਇਹਨੂੰ ਪ੍ਰਚਾਰੀਏ ਔਰ ਅਸੀਂ ਆਪਦੀ ਕੌਮ ਦਾ ਜਿਹੜਾ ਹੈਗਾ ਪ੍ਰਚਾਰ ਕਰੀਏ? ਪਰ ਨਾ, ਇਹ ਤਾਂ ਬਾਦਲਾਂ ਦੇ ਪਿੱਠੂ ਬਣੇ ਹੋਏ ਨੇ। ਕੀ ਤਿੰਨ ਸੌ ਅਠਾਈ ਸਰੂਪ ਇਹਨਾਂ ਨੂੰ ਨਹੀਂ ਪਤਾ ਹੈਗਾ? ਸੋ ਜੇ ਗੱਲ ਕਰੀਏ ਤੇ ਬਾਦਲਾਂ ਨੇ ਸਵਾਏ ਕੌਮ ਦੇ ਨੁਕਸਾਨ ਕਰਨ ਤੋਂ, ਸੁਖਬੀਰ ਇੰਸਾ ਮੈਂ ਤੈਨੂੰ ਕਹਾਂਗਾ ਬਾਦਲ ਕਹਾਉਣ ਦਾ ਹੱਕਦਾਰ ਵੀ, ਪਰ ਚਲੋ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਉਦਣ ਆਇਆ ਉਹਦੇ ਨਾਲ ਸਭ ਤੋਂ ਵੱਡਾ ਜੇ ਫੈਸਲਾ ਕਹੀਏ ਤੇ ਜਿਹੜਾ ਫਖਰੇ ਕੌਮ ਸੀਗਾ ਬਾਦਲ ਸਾਹਿਬ ਦਾ, ਉਹ ਵਾਪਸ ਲੈਣਾ ਬੜੀ ਵੱਡੀ ਗੱਲ ਹੈ। ਪਹਿਲੀ ਗੱਲ ਤਾਂ ਉਹਨੂੰ ਦੇਣਾ ਹੀ ਨਹੀਂ ਸੀ ਬਣਦਾ, ਪਰ ਦੇਖੋ ਇਹਨਾਂ ਨੇ ਲਾਹਨਤ ਕਿੱਡੀ ਖੱਟੀ ਵੀ ਜੇ ਇਹਨਾਂ ਨੇ ਉਦੋਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੁਹਾ ਕੇ ਦਵਾ ਲਿਆ ਤੇ ਫਿਰ ਜਥੇਦਾਰ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਏਡਾ ਵੱਡਾ ਫੈਸਲਾ ਲਿਆ ਕਿ ਜੇ ਕਿਸੇ ਨੂੰ ਲਾਹਨਤਾਂ ਪਈਆਂ ਨੇ ਤੇ ਮਰਨ ਤੋਂ ਬਾਅਦ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਪਈਆਂ ਨੇ।
ਕਿਤੇ ਨਾ ਕਿਤੇ ਸਿਆਸਤ ਨਹੀਂ ਭਾਰੀ ਹੋ ਰਹੀ ਧਰਮ ਤੇ ਜੇ ਗੱਲ?
ਸਿਆਸਤ ਨਹੀਂ ਜੀ ਭਾਰੀ ਹੈਗੀ, ਸਿਰਫ ਬਾਦਲ ਪਰਿਵਾਰ ਦੀ ਟ੍ਰੇਡਿੰਗ ਕੰਪਨੀ ਭਾਰੀ, ਕਿਉਂਕਿ ਪਿਛਲੇ ਤੇਰਾਂ ਸਾਲ ਤੋਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਹੀਂ ਹੋਏਗੇ। ਤੇ ਸ਼੍ਰੋਮਣੀ ਕਮੇਟੀ ਜਿਹੜੀ ਅੱਜ ਦੇਖੋ ਸਾਡੇ ਜਥੇਦਾਰ ਸਾਹਿਬ ਬਾਰੇ ਉੱਥੇ ਅੰਤਰਿਮ ਕਮੇਟੀ ਜਾਂ ਚੌੜਾ ਸਾਹਿਬ ਬਾਰੇ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਐਪਲੀਕੇਸ਼ਨਾਂ ਦਿੰਦੇ ਨੇ ਕਿ ਇਹਨਾਂ ਨੂੰ ਪਹਿਲਾਂ ਤਾਂ ਆਪਣੇ ਆਪ ਹੀ ਪਤਾ ਚਾਹੀਦਾ ਕਿ ਇਹ ਤੁਸੀਂ ਇਲੈਕਟਡ ਹੈ ਹੀ ਨਹੀਂ, ਤੁਸੀਂ ਤਾਂ ਬਾਦਲਾਂ ਦੀ ਛਤਰ ਛਾਇਆ ਹੇਠ ਪਲ ਰਹੇ ਭਾੜੇ ਦੇ ਕੁਛ ਲੋਕ ਹੋ। ਤੇ ਜੇ ਉਦਣ ਦਾ ਫੈਸਲਾ ਜੇ ਕਿਤੇ ਥੋੜ੍ਹਾ ਜਿਹਾ ਕਿਤੇ ਜਥੇਦਾਰ ਹੋਰ ਸਖਤ ਫੈਸਲਾ ਲੈਂਦੇ।
ਉਹ ਤੇ ਬਾਦਲ ਪਰਿਵਾਰ ਨੂੰ ਪੰਥ ਚੋਂ ਛੇਕਣਾ ਨਹੀਂ ਚਾਹੀਦਾ ਸੀ, ਤੁਹਾਨੂੰ ਲੱਗਦਾ?
ਦੇਖੋ ਜੀ, ਬਾਦਲ ਪਰਿਵਾਰ ਤਾਂ ਛੇਕਣੇ ਨੇ ਤੇ ਛੇਕੇ ਹੋਏ ਨੇ, ਕਿਉਂਕਿ ਜਦੋਂ ਕੋਈ ਇੰਸਾ ਹੀ ਬਣ ਗਿਆ, ਜਿੰਨੇ ਰਾਮ ਰਹੀਮ ਨੂੰ ਮਾਫੀ ਦਵਾਤੀ, ਗੁਰੂ ਸਾਹਿਬ ਦਾ ਬੇਅਦਬੀ ਕਰਵਾਤੀ, ਬਹਿਬਲ ਗੋਲੀ ਕਾਂਡ ਕਰਵਾਤਾ, ਇਹਨਾਂ ਨੂੰ ਜਿਹੜੇ ਸੈਣੀ ਵਰਗੇ ਅਫਸਰਾਂ ਨੂੰ ਲਵਾ ਕੇ ਸਾਡੇ ਜਿਹੜੇ ਪਿਛਲੇ ਜਥੇ ਤੇ ਅਕਾਲ ਤਖਤ ਸਾਹਿਬ ਦੇ ਕੌਂਕੇ ਸਾਹਿਬ ਵਰਗਿਆਂ ਨੂੰ ਔਰ ਸਾਡੇ ਨੇਕਾਂ ਨੌਜਵਾਨ ਜਿਹੜੇ ਕੋਹ ਕੋਹ ਸ਼ਹੀਦ ਕਰਤੇ, ਤੇ ਉਹਨਾਂ ਨੂੰ ਅਫਸਰਾਂ ਨੂੰ ਇਹ ਤਰੱਕੀਆਂ ਦੇ ਰਹੇ ਨੇ, ਇਹ ਤਾਂ ਛੇਕੇ ਹੋਏ ਨੇ। ਇਹਨਾਂ ਦੇ ਤਾਂ ਪੈਰ ਥੱਲੇ ਬਟੇਰਾ ਆਇਆ ਸੀ, ਸਰਕਾਰ ਰਿਪੀਟ ਹੋ ਗਈ, ਇਹਨਾਂ ਨੂੰ ਭੁਲੇਖਾ ਹੋ ਗਿਆ ਤੇ ਗੁਰੂ ਘਰ ਇਹਨਾਂ ਨੇ ਨਿੱਜ ਦੀ ਜਗੀਰ ਬਣਾ ਲਈ।
ਕਿਤੇ ਨਾ ਕਿਤੇ ਇਹ ਨਹੀਂ ਜਾਪਦਾ ਕਿ ਸਿੱਖ ਸੰਗਤਾਂ ਜਿਹੜੀਆਂ ਦੋ ਫੜ ਵੀ ਨਜ਼ਰ ਆਉਂਦੀਆਂ?
ਨਹੀਂ ਜੀ, ਦੋ ਫੜ ਨਹੀਂ ਹੈਗੀਆਂ। ਉਹ ਕਿਉਂ ਲੱਗ ਰਿਹਾ ਸੀ? ਉਹ ਸਾਨੂੰ ਇਸ ਕਰਕੇ ਲੱਗ ਰਿਹਾ ਕਿ ਜਦੋਂ ਸ਼੍ਰੋਮਣੀ ਕਮੇਟੀ ਤੇਰਾਂ ਸਾਲ ਤੋਂ ਇਲੈਕਸ਼ਨ ਨਹੀਂ ਹੋਏ, ਉਹ ਇਹਨਾਂ ਦੀ ਪਿੱਠੂ ਪਾਲਤੂ ਕੁੱਤੇ ਕਹਾਂਗਾ ਮੈਂ ਤਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ, ਕਿਉਂਕਿ ਉਹਨਾਂ ਮੈਂਬਰਾਂ ਦਾ ਕੀ ਫਰਜ਼ ਬਣਦਾ ਸੀ ਜਾਂ ਉਦੋਂ ਫੈਸਲਾ ਕੀ ਬਣਦਾ ਸੀ ਕਿ ਜਿਹੜਾ ਨੱਬੇ ਜਾਂ ਸਤਾਨਵੇਂ ਲੱਖ ਰੁਪਈਆ ਸੀ, ਜੇ ਮੈਂ ਕਿਤੇ ਤੁਸੀਂ ਕਿਸੇ ਭਰਾ ਦੀ ਡਿਊਟੀ ਲੱਗੀ ਕਿ ਤੂੰ ਇਸ ਸੰਸਥਾ ਦਾ ਮੁਖੀ ਹੈ, ਮੈਂਬਰ ਹੈ, ਤੇ ਜਦੋਂ ਸਤਾਨਵੇਂ ਲੱਖ ਦਾ ਹੋਇਆ ਸੀ ਫੈਸਲਾ ਕਿ ਤੁਸੀਂ ਇਸ਼ਤਿਹਾਰ ਰਾਮ ਰਹੀਮ ਨੂੰ ਦਿਓ, ਉਦੋਂ ਉਹਨਾਂ ਦੀ ਜੇ ਜ਼ਮੀਰ ਹੁੰਦੀ ਤਾਂ ਉਹਨਾਂ ਦਾ ਬੋਲਣਾ ਫਰਜ਼ ਬਣਦਾ ਸੀ, ਕਿਉਂਕਿ ਉਹ ਮਰੀਆਂ ਜ਼ਮੀਰਾਂ ਵਾਲੇ ਬੈਠੇ ਨੇ। ਤੇ ਇਸੇ ਕਰਕੇ ਧਾਮੀ ਕਦੀ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢਦਾ ਹੈ। ਔਰ ਜਿਹੜਾ ਵੀ ਕੋਈ ਫੈਸਲਾ ਜਥੇਦਾਰ, ਜੇ ਅਸੀਂ ਕਹਿ ਦਈਏ, ਕਈ ਸਾਡੀਆਂ ਸਿੱਖਾਂ ਦੇ ਮਨ 'ਚ ਥੋੜ੍ਹੀ ਦੁਬਿਧਾ ਵੀ ਸਿੰਘ ਸਾਹਿਬ ਪਹਿਲਾਂ ਕਿਉਂ ਨਹੀਂ ਬੋਲੇ। ਦੇਖੋ, ਜੇ ਬੰਦਾ ਪਹਿਲੇ ਦਿਨ ਹੀ ਬੋਲ ਪੈਂਦੇ ਤੇ ਲੋਕਾਂ ਨੇ ਕਹਿਣਾ ਸੀ ਕਿ ਇਹਨੂੰ ਜਥੇਦਾਰੀ ਕਰਨੀ ਨਹੀਂ ਆਈ, ਪਰ ਇਹਦੇ ਮਨ 'ਚ ਹਰਪ੍ਰੀਤ ਜੀ ਦੇ ਇੱਕ ਕੌਮ ਪ੍ਰਤੀ ਦਰਦ ਸੀ, ਚੁੱਪ ਕਰਕੇ ਬੈਠੇ ਰਹੇ ਵੀ ਚਲੋ ਕਿਤੇ ਟਾਈਮ ਆਊਗਾ ਤੇ ਫੇਰ ਹੀ ਇਹਨਾਂ ਨੂੰ ਜਵਾਬ ਦਿੱਤਾ ਜਾਏ। ਤੇ ਤੁਸੀਂ ਇਹ ਦੇਖੋ, ਜਿੱਦਣ ਫੈਸਲਾ ਕੀਤਾ ਉੱਥੇ ਅਕਾਲ ਤਖਤ ਸਾਹਿਬ ਤੋਂ, ਤੇ ਬੜੀ ਨਿਡਰਤਾ ਨਾਲ ਫੈਸਲਾ ਆਇਆ। ਤੇ ਮੈਂ ਜਥੇਦਾਰ ਰਘਬੀਰ ਸਿੰਘ ਜੀ ਨੂੰ ਵੀ ਇੱਕ ਬੇਨਤੀ ਕਰਨਾ ਕਿ ਉਦਣ ਜਦੋਂ ਫੈਸਲਾ ਕਰ ਰਹੇ ਸੀ ਤੇ ਤੁਸੀਂ ਸਾਰ ਸੁਖਬੀਰ ਸਿੰਘ ਬਾਦਲ ਕਿਹਾ। ਆਪਾਂ ਮਜੀਠੀਏ ਦੀ ਗੱਲ ਕਰ ਲਈਏ ਤੇ ਮਜੀਠੀਆ ਉੱਥੇ ਪ੍ਰੈਸ ਕਾਨਫਰੰਸ ਜਦੋਂ ਕਰਦਾ ਸੀ ਕਿ ਅੰਦਰੋਂ ਜੀ ਵੀਡੀਓਜ਼ ਦੇਖੋ ਜੀ ਮੇਰੇ ਕੋਲ ਹੈਗੀ ਨੇ, ਆਹ ਨਹੀਂ, ਕਿ ਉਹਨੂੰ ਪਤਾ ਨਹੀਂ ਸੀ ਵੀ ਤੈਨੂੰ ਕੌਣ ਇੱਕ ਤਨਖਾਹੀਏ ਨੂੰ ਦੇ ਰਿਹਾ ਅੰਦਰੋਂ ਵੀਡੀਓ। ਸੋ ਸਾਰਾ ਇਹਨਾਂ ਦੀ ਮਿਲੀ ਭੁਗਤ ਏ। ਤੇ ਜਿਹੜਾ ਸੁਖਬੀਰ ਕਹਿੰਦਾ ਸੀ ਨਾ ਕਿ ਸਾਨੂੰ ਗੋਲੀ ਮਾਰ ਦਿਓ, ਕੌਮ ਇੰਨੀ ਕੁ ਅੱਕੀ ਪਈ ਏ, ਲੋ ਮੈਂ ਕਹਿੰਦਾ ਜੀ ਇਹਨਾਂ ਨੂੰ ਕਿਤੇ ਇੱਕ ਇਕੱਠ ਕਰ ਲਓ, ਇਹਨਾਂ ਸਾਰੇ ਸੁਖਬੀਰ ਆਣਾ ਨੂੰ, ਇਹਨਾਂ ਦੇ ਲੁੰਗ ਲਾਣੇ ਨੂੰ ਇਕੱਠਾ ਕਰ ਲਓ, ਚਾਹੇ ਉਹ ਹੈਗਾ ਜਿਹੜਾ ਵਿਰਸਾ ਵਲਟੋਹਾ ਮਜੀਠੀਆ ਵੀ, ਤੇ ਇੱਕ ਪਾਸੇ ਸਾਠ ਸਾਨੂੰ ਫੜਾ ਦਿਓ ਤੇ ਇੱਕ ਪਾਸੇ ਇਹਨਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਫੜਾ ਦਿਓ ਤੇ ਇਹ ਸਾਰੇ ਅੱਗੇ ਠੱਲ ਦਿਓ। ਇਹ ਸਾਨੂੰ ਮਾਰ ਦੇਣ ਤੇ ਅਸੀਂ ਉਹਨਾਂ ਨੂੰ ਮਾਰ ਦੇਣ, ਜੇ ਇਹਨਾਂ ਨੂੰ ਇੰਨਾ ਹੀ ਚਾਅ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।